ਜਿੱਥੇ ਟਿਕਟ ਮਿਲਦੀ ਆ, ਉੱਥੇ ਆ।
ਬਹੁਤ ਮਜ਼ਾ ਦਿੱਤਾ ਜੀ।
ਆ ਬੜਾ ਖਤਰਨਾਕ ਆ।
ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਇੱਕ ਐਸੀ ਜਗ੍ਹਾ ਦੇ ਉੱਤੇ ਲੈ ਕੇ ਆਏ ਹਾਂ ਦੋਸਤੋ, ਜਦੋਂ ਤੁਸੀਂ ਇਹ ਪੂਰੀ ਲੋਕੇਸ਼ਨ ਦੇਖੋਗੇ ਤਾਂ ਤੁਸੀਂ ਹੱਕੇ ਬੱਕੇ ਰਹਿ ਜਾਓਗੇ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਬਣੀ ਇਹ ਲੋਕੇਸ਼ਨ। ਅੱਜ ਕੱਲ੍ਹ ਦੋਸਤੋ, ਇਸ ਸਥਾਨ ਦੇ ਉੱਤੇ ਚੰਡੀਗੜ੍ਹ ਤੋਂ ਲੈ ਕੇ ਵੱਡੇ ਵੱਡੇ ਸ਼ਹਿਰਾਂ ਦੇ ਲੋਕ ਘੁੰਮਣ ਵਾਸਤੇ ਆਉਂਦੇ ਨੇ। ਦੋਸਤੋ, ਬਣੇ ਰਹੋ ਪੂਰੀ ਵੀਡੀਓ ਦੇ ਨਾਲ, ਵੀਡੀਓ ਨੂੰ ਐਂਡ ਤੱਕ ਦੇਖਿਓ। ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜੀ ਇਹ ਸਾਡੀ ਵੀਡੀਓ, ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਇਹ ਬਿਲਕੁਲ ਹੀ ਫ੍ਰੀ ਹੈ। ਤੇ ਦੋਸਤੋ, ਅਸੀਂ ਵੀ ਇੱਥੇ ਘੁੰਮਣ ਆਏ ਸੀਗੇ, ਅਸੀਂ ਸੋਚਿਆ ਵੀ ਤੁਹਾਨੂੰ ਵੀ ਇੱਥੇ ਇੱਕ ਬਣੀ ਪੰਜਾਬ ਦੀ ਜਿਹੜੀ ਝੀਲ ਆ, ਨਕਲੀ ਝੀਲ ਬਣੀ ਹੋਈ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਕਿਰਪਾ ਕਰਕੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ ਦੋਸਤੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਤੁਹਾਨੂੰ ਬ੍ਰਾਂਡ ਦੇ ਜਿਹੜੇ ਮਾਲ ਨੇ ਚਾਰੇ ਪਾਸੇ ਦਿਖਣਗੇ। ਇਹ ਜਿਹੜਾ ਮਾਲ ਹੈ, Outlet ਕਹਿੰਦੇ ਆ ਜਿਹਨੂੰ ਅਸੀਂ, ਇਹ ਘੱਟੋ ਘੱਟ 50-60 ਕਿੱਲਿਆਂ ਦੇ ਵਿੱਚ ਬਣਿਆ ਹੋਇਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਿਸ਼ਤੀਆਂ ਉੱਤੇ ਇੰਜੋਏ ਕਰ ਰਹੇ ਨੇ। ਝੀਲ ਦੇ ਵਿੱਚ ਹੁਣ ਬੋਟ ਨੇ ਜਿਹੜੀਆਂ ਉਤਾਰ ਦਿੱਤੀਆਂ ਨੇ। ਕੁਝ ਦਿਨ ਪਹਿਲਾਂ ਵੀ ਅਸੀਂ ਇਹਦੀ ਵੀਡੀਓ ਪਾਈ ਸੀਗੀ, ਉਸ ਟਾਈਮ ਇੱਥੇ ਬੋਟ ਹਜੇ ਚੱਲੀਆਂ ਨਹੀਂ ਸੀਗੀਆਂ। ਹੁਣ ਤੁਸੀਂ ਇੱਥੇ ਕਦੋਂ ਵੀ ਆ ਕੇ ਇਹਨਾਂ ਬੋਟ ਦੇ ਉੱਤੇ ਬਹਿ ਕੇ ਝੀਲ ਦੇ ਵਿੱਚ ਨਜ਼ਾਰੇ ਲੈ ਸਕਦੇ ਹੋ। ਹੁਣ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਹੈਗੀ ਦੋਸਤੋ। ਦੇਖੋ ਤੁਸੀਂ ਸਾਹਮਣੇ ਲੋਕ ਬੋਟ ਦੇ ਵਿੱਚ ਬਹਿ ਕੇ ਝੀਲ ਦੇ ਵਿੱਚ ਨਜ਼ਾਰੇ ਲੈ ਰਹੇ ਨੇ ਤੇ ਤੁਸੀਂ ਵੀ ਇਸ ਝੀਲ ਦੇ ਵਿੱਚ ਆ ਕੇ ਨਜ਼ਾਰੇ ਲੈ ਸਕਦੇ ਹੋ। ਠੰਡ ਬਹੁਤ ਸੀ, ਅੱਜ ਸੰਡੇ ਦਾ ਦਿਨ ਸੀਗਾ, ਅੱਜ ਇੱਥੇ ਬਹੁਤ ਜ਼ਿਆਦਾ ਭੀੜ ਸੀਗੀ। ਸੰਡੇ ਵਾਲੇ ਦਿਨ ਕਾਫੀ ਜ਼ਿਆਦਾ ਭੀੜ ਹੁੰਦੀ ਆ, ਕਿਉਂਕਿ ਲੋਕਾਂ ਨੂੰ ਛੁੱਟੀ ਹੁੰਦੀ ਆ, ਲੋਕ ਫ੍ਰੀ ਹੁੰਦੇ ਨੇ, ਇੰਜੋਏ ਕਰਨ ਆਉਂਦੇ ਨੇ। ਬਾਕੀ ਇੱਥੇ ਤੁਸੀਂ ਹੋਰ ਵੀ ਜਿਸ ਤਰ੍ਹਾਂ ਦਾ ਵੀ ਕੱਪੜਾ ਖਰੀਦਣਾ ਜਾਂ ਕੋਈ ਬ੍ਰੈਂਡਡ ਕਿਸੇ ਵੀ ਤਰ੍ਹਾਂ ਦੇ ਲੀੜੇ ਜਾਂ ਕੋਈ ਕਰੋਕਰੀ ਦਾ ਸਮਾਨ, ਹੋਰ ਵੀ ਸਾਰਾ ਕੁਝ ਇੱਥੇ ਉਪਲਬਧ ਹੋ ਚੁੱਕਿਆ ਹੈਗਾ। ਹੌਲੀ ਹੌਲੀ ਇੱਥੇ ਹੋਰ ਵੀ ਕਾਫੀ ਚੀਜ਼ਾਂ ਬਣਦੀਆਂ ਜਾ ਰਹੀਆਂ ਨੇ। ਸਾਹਮਣੇ ਲੋਕ ਬੋਟ ਦੇ ਵਿੱਚ ਬੈਠ ਕੇ ਜਾ ਰਹੇ ਨੇ ਤੇ ਇੱਥੋਂ ਦੀ ਐਂਟਰੀ ਹੁੰਦੀ ਆ। ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਹਮਣੇ ਤੋਂ ਐਂਟਰੀ ਹੁੰਦੀ ਹੈ। ਜਿਹੜੇ ਵੀ ਲੋਕ ਇਸ ਬੋਟ ਦੇ ਉੱਤੇ ਬੈਠਣਾ ਚਾਹੁੰਦੇ ਨੇ, ਉਹ ਇੱਥੇ ਫੀਸ ਦੇ ਕੇ ਐਂਟਰੀ ਲੈ ਸਕਦੇ ਨੇ। ਇਸ ਸਾਈਡ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਮਾਲ ਆ, ਕਾਫੀ ਵੱਡਾ ਗਾ। ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਹੋਰ ਵੀ ਇੱਥੋਂ ਦੇ ਨਜ਼ਾਰੇ ਦਿਖਾਉਂਦੇ ਹਾਂ, ਕਿਵੇਂ ਲੋਕ ਇੱਥੇ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ, ਤੁਹਾਨੂੰ ਦਿਖਾਵਾਂਗੇ।
ਦੋਸਤੋ, ਕਦੇ ਸੋਚਿਆ ਨਹੀਂ ਸੀ ਵੀ ਐਡੇ ਛੋਟੇ ਜਿਹੇ ਪਿੰਡ ਦੇ ਵਿੱਚ ਐਡਾ ਵੱਡਾ ਸ਼ੋਰੂਮ ਬਣ ਜੂਗਾ, ਐਡੇ ਐਡੇ ਤਕੜੇ ਜਿਹੜੇ ਬ੍ਰਾਂਡ ਨੇ, ਫੋਰਨ ਦੇ ਬ੍ਰਾਂਡ ਇੱਥੇ ਮਿਲਿਆ ਕਰਨਗੇ। ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਝੀਲ ਦੇ ਆਸੇ-ਪਾਸੇ ਵੀ ਸਜਾਵਟ ਕੀਤੀ ਹੋਈ ਹੈ। ਆਹ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਰਾਤ ਨੂੰ ਇਹ ਜਗਦੀਆਂ ਨੇ, ਤਾਂ ਹੋਰ ਵੀ ਇੱਥੋਂ ਦਾ ਜਿਹੜਾ ਨਜ਼ਾਰਾ ਗਾ ਉਹ ਘੈਂਟ ਦਿਖਣ ਲੱਗ ਜਾਂਦਾ ਗਾ। ਅਤੇ ਝੀਲ ਦੇ ਆਸੇ-ਪਾਸੇ ਕਾਫੀ ਦਰਖਤ ਵੀ ਲਾਤੇ ਨੇ। ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਬੁੱਤ ਵਗੈਰਾ ਵੀ ਇਸ ਝੀਲ ਦੇ ਸਾਈਡਾਂ ਦੇ ਉੱਤੇ ਇਹਨਾਂ ਨੇ ਹੁਣ ਖੜ੍ਹੇ ਕਰ ਦਿੱਤੇ ਨੇ, ਤਾਂ ਕਿ ਬੱਚੇ ਦੇਖ ਕੇ ਇਹਨਾਂ ਨੂੰ ਇੰਜੋਏ ਕਰ ਸਕਣ, ਆਪਣੀਆਂ ਨਾਲ ਫੋਟੋਆਂ ਵਗੈਰਾ ਖਿਚਾ ਸਕਣ। ਤੁਸੀਂ ਦੇਖ ਸਕਦੇ ਹੋ ਬੱਚੇ ਇਸ ਟਾਈਮ ਵੀ ਫੋਟੋਆਂ ਖਿਚਾ ਰਹੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕਿਸ਼ਤੀਆਂ ਨੇ ਇੱਥੇ, ਉਹ ਵੀ ਇੱਥੇ ਛੱਡ ਦਿੱਤੀਆਂ ਗਈਆਂ ਨੇ। ਲੋਕ ਕਿਸ ਤਰੀਕੇ ਨਾਲ ਇੰਜੋਏ ਕਰਦੇ ਆ, ਤੁਸੀਂ ਵੀ ਇਸ ਥਾਂ ਦੇ ਉੱਤੇ ਆ ਕੇ ਇੰਜੋਏ ਕਰ ਸਕਦੇ ਹੋ। ਦੋਸਤੋ, ਇਹ ਜਿਹੜੀ ਝੀਲ ਆ ਗਈ, ਇਹ ਕਾਫੀ ਡੂੰਘੀ ਹੈ। ਇਹਦਾ ਜਿਹੜਾ ਨੀਲਾ ਪਾਣੀ ਤੁਹਾਨੂੰ ਦਿਖ ਰਿਹਾ, ਨੀਲਾ ਦਾ ਕਾਰਨ ਇਹ ਆ ਕਿ ਇਹਨਾਂ ਨੇ ਥੱਲੜੀ ਸਾਈਡ ਝੀਲ ਦੇ ਵਿੱਚ ਇੱਕ ਕਾਗਜ਼ ਲਗਾਇਆ ਹੋਇਆ, ਜਿਸ ਕਰਕੇ ਇਹ ਜਿਹੜਾ ਪਾਣੀ ਆ ਨੀਲਾ ਦਿਖ ਰਿਹਾ। ਸਾਹਮਣੇ ਵੀ ਮਾਰਕੀਟ ਬਣ ਚੁੱਕੀ ਹੈ ਦੋਸਤੋ, ਇਹਦੇ ਸਾਹਮਣੇ ਬਿਲਕੁਲ। ਪਹਿਲਾਂ ਇੱਥੇ ਮਾਰਕੀਟ ਨਹੀਂ ਸੀਗੀ, ਹੁਣ ਨਵੀਂ ਮਾਰਕੀਟ ਹੋਰ ਵੀ ਬਣਦੀ ਜਾ ਰਹੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਇਸ ਸਾਈਡ 'ਤੇ ਵੀ ਕਾਫੀ ਬ੍ਰੈਂਡ ਆ ਚੁੱਕੇ ਨੇ। ਅੱਗੇ ਤੁਹਾਨੂੰ ਹੋਰ ਲਿਆ ਕੇ ਦਿਖਾਉਣੇ ਆ। ਕਾਫੀ ਚੀਜ਼ਾਂ ਦੇ ਉੱਤੇ ਆਫਰਾਂ ਵੀ ਚੱਲ ਰਹੀਆਂ ਨੇ, ਤੁਸੀਂ ਕਦੋਂ ਵੀ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਤੁਸੀਂ ਗੱਡੀਆਂ ਦੇਖ ਕੇ ਤਾਂ ਅੰਦਾਜ਼ਾ ਲਾ ਹੀ ਲਿਆ ਹੋਣਾ ਵੀ ਐਤਵਾਰ ਵਾਲੇ ਦਿਨ ਇੱਥੇ ਕਿੰਨਾ ਜ਼ਿਆਦਾ ਰਸ਼ ਹੁੰਦਾ, ਕਿਉਂਕਿ ਐਤਵਾਰ ਨੂੰ ਛੁੱਟੀ ਹੁੰਦੀ ਹੈ, ਲੋਕ ਫ੍ਰੀ ਹੁੰਦੇ ਨੇ। ਦੋਸਤੋ, ਲੋਕ ਚਾਹੁੰਦੇ ਸੀ ਵੀ ਸਾਡੇ ਵੀ ਇੱਥੇ ਕੋਈ ਨੇੜੇ ਤੇੜੇ ਘੁੰਮਣ ਫਿਰਨ ਵਾਲੀ ਲੋਕੇਸ਼ਨ ਬਣੇ, ਕੋਈ ਵਧੀਆ ਜਗ੍ਹਾ ਬਣੇ, ਪਰ ਵਧੀਆ ਲੋਕੇਸ਼ਨ ਬਣ ਚੁੱਕੀ ਹੈ ਅਤੇ ਇੱਥੇ ਬਹੁਤ ਸਾਰੇ ਲੋਕ ਹੁਣ ਘੁੰਮਣ ਫਿਰਨ ਆਉਂਦੇ ਨੇ। ਦੋਸਤੋ, ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਵੀਡੀਓ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਅਸੀਂ। ਲੋਕੇਸ਼ਨ ਕਾਫੀ ਜ਼ਿਆਦਾ ਵੱਡੀ ਲੋਕੇਸ਼ਨ ਆ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ। ਹਜੇ ਵੀ ਅਸੀਂ ਵੀਡੀਓ ਬਹੁਤ ਛੋਟੀ ਬਣਾਈ ਆ। ਦੋਸਤੋ, ਅੱਗੇ ਤੁਹਾਨੂੰ ਮਾਲ ਵੀ ਦਿਖਾਵਾਂਗੇ, ਜਿਹੜਾ ਕਿ ਕਰੋਕਰੀ ਦੇ ਸਮਾਨ ਵਾਲਾ ਮਾਲ ਆ, ਜਿੱਥੇ ਕਿ ਕਰੋਕਰੀ ਦਾ ਸਮਾਨ ਅਤੇ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਮਿਲਦੀਆਂ ਨੇ। ਉਹ ਵੀ ਸਾਹਮਣੇ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਅਤੇ ਹੁਣ ਅਸੀਂ ਉੱਧਰ ਵੱਲ ਚੱਲਦੇ ਹਾਂ ਅਤੇ ਤੁਹਾਨੂੰ ਲੋਕੇਸ਼ਨ ਦਾ ਐਡਰੈਸ ਵੀ ਦੱਸਾਂਗੇ ਵੀ ਇਹ ਲੋਕੇਸ਼ਨ ਕਿੱਥੇ ਬਣੀ ਹੋਈ ਹੈ। ਅਤੇ ਹੁਣ ਅਸੀਂ ਤੁਹਾਨੂੰ ਮਾਲ ਦੇ ਅੰਦਰ ਲੈ ਕੇ ਚੱਲਦੇ ਹਾਂ।
ਅਸੀਂ ਮਾਲ ਦੇ ਅੰਦਰ ਆ ਚੁੱਕੇ ਹਾਂ। ਇੱਥੇ ਵੈਸੇ ਤਾਂ ਵੀਡੀਓ ਬਣਾਉਣ ਨਹੀਂ ਦਿੰਦੇ ਸੀਗੇ, ਅਸੀਂ ਫਿਰ ਵੀ ਤੁਹਾਡੇ ਲਈ ਵੀਡੀਓ ਬਣਾਈ ਆ। ਦੇਖੋ ਤੁਸੀਂ, ਇੱਥੇ ਕਿੰਨੇ ਸੋਹਣੇ ਟੋਏ ਪਏ ਨੇ। ਬਾਕੀ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਨੇ, ਇਲੈਕਟ੍ਰੋਨਿਕ ਦੀਆਂ ਆਈਟਮਾਂ, ਕਿਚਨ ਦੀਆਂ ਆਈਟਮਾਂ, ਕਾਫੀ ਸਾਰੀਆਂ ਇੱਥੇ ਕਰੋਕਰੀ ਦੀਆਂ ਜਿਹੜੀਆਂ ਬਹੁਤ ਵਧੀਆ ਵਧੀਆ ਆਈਟਮਾਂ ਇੱਥੇ ਉਪਲਬਧ ਨੇ। ਕਿਉਂਕਿ ਜਿਹੜਾ ਇਹ ਮਾਲ ਹੈ, ਇਹ ਨਵਾਂ ਖੁੱਲ੍ਹਿਆ ਗਾ। ਪਹਿਲਾਂ ਇੱਥੇ ਇਹ ਕਰੋਕਰੀ ਦਾ ਸਮਾਨ ਜਾਂ ਹੋਰ ਕਿਚਨ ਦਾ ਸਮਾਨ ਨਹੀਂ ਮਿਲਦਾ ਸੀਗਾ, ਹੁਣ ਇੱਥੇ ਉਹ ਵੀ ਉਪਲਬਧ ਹੋ ਚੁੱਕਿਆ ਗਾ। ਅਤੇ ਹੌਲੀ ਹੌਲੀ ਇੱਥੇ ਆਈਸ ਬਾਰ ਵੀ ਬਣਨ ਵਾਲਾ, ਬਰਫ਼ ਦੇ ਉੱਤੇ ਤੁਸੀਂ ਘੁੰਮ ਸਕਦੇ ਹੋ, ਖੇਡ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਉਹ ਵੀ ਇੱਥੇ ਥੋੜ੍ਹੇ ਦਿਨਾਂ ਦੇ ਵਿੱਚ ਬਣਨ ਵਾਲਾ ਗਾ। ਦੋਸਤੋ, ਇਹ ਲੋਕੇਸ਼ਨ ਬਠਿੰਡਾ ਰੋਡ, ਪਿੰਡ Handiaya ਦੇ ਵਿੱਚ ਬਣੀ ਹੋਈ ਹੈ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।